ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy Farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰੀਕ ਅੱਜ ਹੈਗੀ ਆ 9/2/2025। ਤਾਂ ਅੱਜ ਤੁਹਾਨੂੰ ਦਿਖਾਉਨੇ ਆ ਇੱਕ ਸਪੈਸ਼ਲ ਜਿਹਾ ਪੀਸ ਜਿਹੜਾ HF ਦਾ ਕ੍ਰਾਸ, ਬਿਲਕੁਲ ਵੱਡੇ ਪੱਲੇ ਦੀ ਜਿਹੜੀ ਇਹ ਵੈੜ ਆ, ਦੂਜੇ ਸੂਏ ਦੇ ਵਿੱਚ ਜਿਹੜੀ ਸੂਣ ਜਾ ਰਹੀ ਆ। ਪਹਿਲੇ ਸੂਏ ਦਾ ਇਹਦਾ 32 ਲੀਟਰ ਦਾ ਰਿਕਾਰਡ ਸੀਗਾ ਤੇ ਬਹੁਤ ਸੋਹਣੀ ਆ। ਲੇਵਾ ਜਿਹੜਾ ਤੁਹਾਨੂੰ ਦਿਖਾਉਨੇ ਆ ਬਿਲਕੁਲ ਸਾਈਡ ਤੋਂ, ਆ ਚੈੱਕ ਕਰੋ। ਚੰਗੀਆਂ ਦੁੱਧ ਵਾਲੀਆਂ ਜਿਹੜੀਆਂ ਵੇਨਸ ਆ, ਉੱਭਰ ਕੇ ਜਿਹੜੀਆਂ ਬਾਹਰ ਆਉਂਦੀਆਂ ਤੇ ਪਿੱਛੋਂ ਵੀ ਬਹੁਤ ਸੋਹਣੀ ਆ। ਵੰਡ ਸਪੇਸ ਥਣਾਂ ਦੀ ਬਹੁਤ ਚੰਗੀ ਲੱਗੀ ਆ। ਆ ਚੈੱਕ ਕਰੋ, ਆ ਦੇਖੋ, ਬਹੁਤ ਸੋਹਣੀ ਆ। ਤੇ ਜਿਹੜਾ ਸੂਣ ਦਾ ਇਹਦਾ ਸਮਾਂ ਵਾ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਕੋਈ 5-7 ਦਿਨ ਹਜੇ ਇਹ ਲੈਂਦੀ ਆ। ਤੇ ਮਾੜਾ ਜਿਹਾ ਵੀਰ ਜੀ ਇਹਨੂੰ ਆਪਾਂ ਇਹਨੂੰ ਜ਼ਰੂਰ ਤੋਰੀਏ, ਥੋੜਾ ਲੰਬਾ ਤੋਰ ਦਈਏ। ਆ ਚੈੱਕ ਕਰੋ, ਬਿਲਕੁਲ ਪਿੱਠ ਪੁੜੇ ਦੀ ਬਿਲਕੁਲ ਪੱਧਰ ਆ, ਰਾਜੀ ਆ, ਜੰਮੀ ਪਲੀ ਆ। ਚੰਗੇ ਦੁੱਧ ਦੀ ਆਪਾਂ ਇਹਦੇ ਤੋਂ ਆਸ ਕਰ ਸਕਦੇ ਆ। ਦੂਜੇ ਸੂਏ ਵੈੜ ਨੇ ਸੂਣਾ ਤੇ ਗਰਮੀ ਦੇ ਵਿੱਚ ਵੀ ਜਿਹੜਾ ਇਹਨੂੰ ਕੋਈ ਪਰਵਾਹ ਨਹੀਂ ਆ, ਕਿਉਂਕਿ ਕਿਤੇ ਨਾ ਕਿਤੇ ਇਹਦਾ ਕ੍ਰਾਸ ਅੰਗ ਹਲਕਾ ਜਿਹਾ ਹੈਗਾ ਵਿੱਚ ਤੇ ਲੇਵਾ ਪੰਡਾਂ ਦੀਆਂ ਪੰਡਾਂ ਥੱਲੇ ਪਾਈ ਫਿਰਦੀ ਆ। ਆ ਚੈੱਕ ਕਰੋ, ਦੋਨਾਂ ਸਾਈਡਾਂ ਤੋਂ ਲੇਵੇ ਦੀ ਝਾਤ ਮਰਾਉਨੇ ਆ। ਤੇ ਗਾਵਾਂ ਦਾ ਤੁਹਾਨੂੰ ਪਤਾ ਵੀ ਇਹ ਘੰਟਿਆਂ ਦੇ ਹਿਸਾਬ ਨਾਲ ਤਿਆਰ ਹੁੰਦੀਆਂ। ਜਿਵੇਂ ਜਿਵੇਂ 5-6 ਦਿਨ ਦਾ ਸਮਾਂ ਹਜੇ ਬਾਕੀ ਆ ਤੇ ਉਵੇਂ ਉਵੇਂ ਇਹਨੇ ਹੋਰ ਭਰਨਾ। ਤਾਂ ਬਿਲਕੁਲ ਜਿਹੜੇ ਇਹਦੇ ਮਾਲਕ ਸੀ, ਉਹਨਾਂ ਬੜੀ ਇਹਦੀ ਗਰੰਟੀ ਦਿੱਤੀ ਆ ਕਿ 30-32 ਕਿਲੋ ਜਿਹੜਾ ਨਾਰਮਲ ਦੁੱਧ ਦੀ ਚੁਆਈ ਜਿਹੜੀ ਇਹ ਕਰਾਉਂਦੀ ਆ। ਬਿਲਕੁਲ ਭਲਾਂ ਭੁਲਾਂ ਚੁੱਕਣੀਆਂ ਸ਼ੁਰੂ ਕਰਤੀਆਂ ਗਾਂ ਨੇ ਤੇ ਚੰਗੀ ਇਹ ਵੈੜ ਆ ਜਿਹੜੀ ਆਪਾਂ ਇਹਨੂੰ ਹੱਥ ਪਾ ਸਕਦੇ ਆ। ਗਰਮੀ ਦੇ ਵਿੱਚ ਵੀ ਇਹਨੂੰ ਕੋਈ ਐਡੀ ਜ਼ਿਆਦਾ ਗਰਮੀ ਦੀ ਪਰਵਾਹ ਨਹੀਂ ਆ ਤੇ ਰੰਗ ਪ੍ਰਿੰਟ ਵੀ ਬਹੁਤ ਸੋਹਣਾ ਵਾ। ਫੇਸ ਕੁਆਲਿਟੀ ਵੀ ਤੁਹਾਨੂੰ ਇਹਦੀ ਆਪਾਂ ਜ਼ਰੂਰ ਦਿਖਾਉਨੇ ਆ। ਆ ਚੈੱਕ ਕਰੋ, ਮਾੜੀ ਜ਼ੂਮ ਕਰ ਦਿਓ। ਬਿਲਕੁਲ ਪੱਧਰ ਆ, ਚੰਗਾ ਕੱਦ ਕਾਠ ਆ, ਫੁੱਲ ਹੈਵੀ weight ਦੇ ਵਿੱਚ ਆ। ਤੇ ਥਣ ਥੁਣ ਵੀ ਜਿਹੜਾ ਮੁੱਠੀ ਵਾਲਾ ਇਹਨੂੰ ਲੱਗਾ ਵਾ। ਤੇ ਸੂਣ ਦਾ ਜਿਹੜਾ ਸਮਾਂ ਇਹਦਾ ਅਜੇ 5-7 ਦਿਨ ਬਾਕੀ ਆ। ਤੇ ਲੇਵੇ ਦੀ ਜਿਹੜੀ ਦੋਨਾਂ ਸਾਈਡਾਂ ਦੀ ਬਣਤਰ ਆਪਾਂ ਫਿਰ ਦੁਬਾਰਾ ਤੋਂ ਜਿਹੜੀ ਝਾਤ ਮਰਾ ਦਿੰਨੇ ਆ। ਤੇ ਇੱਥੇ ਪਹੁੰਚ ਕਰਨ ਲਈ ਹਰੀਕੇ ਪੱਤਣ ਤੋਂ ਆ ਸਕਦੇ ਆ, ਵੱਡੇ ਸਭਰਾ ਤੋਂ, ਪੱਟੀ, ਬਿਲਕੁਲ ਨਾਲ ਲੱਗਦੇ ਲੱਗਦੇ ਜਿਹੜੇ ਸਾਰੇ ਨਗਰ ਨੇ। ਤੇ ਫੋਨ ਨੰਬਰ ਆਪਣਾ 9906382025। ਤੇ ਰੇਟ ਆ ਜਿਹੜਾ ਆਪਾਂ ਇਹਦਾ ਫੋਨ ਦੇ ਉੱਪਰ ਜ਼ਰੂਰ ਕਰਾਂਗੇ, ਤਾਂ ਕੋਈ ਵੀ ਸੱਜਣ ਜਿਹੜਾ ਕਾਲ ਕਰ ਸਕਦਾ ਵਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।